ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਆਲ੍ਹਣੇ ਵਿੱਚ ਬੱਚੇ ਆ, ਦੋ ਬੱਚੇ ਇਹਦੇ ਵਿੱਚ। ਇਹਦੇ ਖਜੂਰ ਦੇ ਦਰਖਤ ਦੇ ਉੱਤੇ ਇਹਨਾਂ ਨੇ ਪਾਇਆ ਸੀ ਆਲ੍ਹਣਾ, ਅਤੇ ਉਹ ਦਰਖਤ ਕਿਸੇ ਕੰਮ ਕਰਕੇ ਪੱਟਣਾ ਪੈ ਗਿਆ ਅਤੇ ਉੱਥੋਂ ਦੀ ਲੰਘਾਉਣੀ ਸੀ ਪੈਪ, ਅਤੇ ਨਾਲ ਦੇ ਖਜੂਰ ਦੇ ਬੂਟਾ 'ਤੇ ਆਪਾਂ ਇਹ ਆਲ੍ਹਣਾ ਟੰਗਤਾ ਸੀਗਾ। ਅਤੇ ਸਾਨੂੰ ਡਰ ਇਹ ਸੀਗਾ ਵੀ ਬੱਚੇ ਨੂੰ ਵੀ ਚੋਗਾ ਚਿੜੀ ਦੇ ਜੂਗੀ ਕਿ ਕਿਵੇਂ। ਅਤੇ ਆਹ ਤੁਸੀਂ ਵੇਖ ਹੀ ਰਹੇ ਆ ਆਲ੍ਹਣਾ, ਪਹਿਲਾਂ ਪਛਾਣ ਲਓ, ਤੁਹਾਨੂੰ ਸ਼ਾਇਦ ਪਤਾ ਲੱਗ ਹੀ ਉਹ ਬਿਜੜੇ ਦਾ ਆਲ੍ਹਣਾ ਇਹ। ਅਤੇ ਵੇਖੋ, ਬਹੁਤ ਹੀ ਮਿਹਨਤ ਨਾਲ ਆਲ੍ਹਣਾ ਬਣਾਇਆ ਹੁੰਦਾ ਵਿਚਾਰਿਆਂ ਨੇ, ਅਤੇ ਵਿੱਚ ਬੱਚੇ ਆ। ਅਤੇ ਬਿਜੜਾ ਕੋਲੇ ਆ ਗਿਆ ਸੀਗਾ, ਤੁਸੀਂ ਵੇਖਿਆ ਹੀ ਆ। ਉਹ ਡਰਦਾ ਮੇਰੇ ਤੋਂ, ਮੈਂ ਵੀਡੀਓ ਬਣਾਉਂਦਾ ਸੀ ਇਸ ਕਰਕੇ ਉਹ ਨਹੀਂ ਆਉਂਦਾ ਸੀਗਾ। ਅਤੇ ਡਰਦੇ ਡਰਦੇ ਨੇ ਕੋਲੇ ਆ ਜਾਂਦਾ ਸੀ, ਫਿਰ ਉੱਡ ਜਾਂਦਾ ਸੀ। ਉਹ ਫੇਰ ਆ ਗਿਆ, ਵੇਖੋ ਵੇਖੋ ਵੀ ਉਹ ਬੈਠਾ ਮਗਰਲੇ ਪਾਸੇ। ਇਹ ਬੱਚਿਆਂ ਨੂੰ ਚੋਗਾ ਦੇਣ ਆਇਆ। ਇਹ ਡਰਦਾ ਆਸਾ ਪਾਸਾ ਵੇਖਦਾ, ਫਿਰ ਇਹ ਇਹ ਵੜ ਗਿਆ। ਇਹ ਇਹ ਉਹ ਚਲੋ ਜੀ, ਵੇਖੋ ਵੀ ਅੰਦਰ ਵੜ ਗਿਆ। ਹੁਣ ਚੋਗਾ ਦੇ ਕੇ ਤੇ ਬਾਹਰ ਨੂੰ ਉੱਡ ਜੂਗਾ। ਵੇਖੋ, ਉਹ ਉੱਡ ਗਿਆ। ਬਹੁਤ ਹੀ ਵਧੀਆ ਵੀਡੀਓ ਬਣੀ। ਧੰਨਵਾਦ ਜੀ ਸਾਰਿਆਂ ਦਾ, ਫੋਲੋ ਜ਼ਰੂਰ ਕਰ ਦਿਓ। ਵੇਖੋ ਵੀ ਕਿੰਨੇ ਹਾਲ।